ਪਰ ਜੋ ਉਹਨਾਂ ਨੇ ਹੁਣ ਤੱਕ ਲਿਖਿਆ ਹੈ, ਜੇ ਲੋਕਾਂ ਨੂੰ ਉਹੀ ਸਮਝ ਆ ਜਾਵੇ, ਮੈਂ ਕਹਿੰਦੀ ਹਰ ਬੰਦੇ ਦੀ ਜ਼ਿੰਦਗੀ ਤਰ ਜੂਗੀ। ਤੂੰ ਅਗਲੀ ਜਿਹੜੀ ਰੁੱਤ ਆਉਣ ਵਾਲੀ ਆ ਉਹਦੇ ਵਿੱਚ ਯਕੀਨ ਰੱਖ ਅਤੇ ਮੈਂ ਕਲਮਾਂ ਕਿਤੋਂ ਲੈ ਕੇ ਆਉਣਾ ਅਤੇ ਤੂੰ ਫੁੱਲਾਂ ਜੋਗੀ ਜਗ੍ਹਾ ਰੱਖੀ। ਅਤੇ ਉਹ ਮਤਲਬ ਕਿ ਵੀ ਇੱਦਾਂ ਦੇ ਹੌਸਲੇ ਟੁੱਟੇ ਹੋਏ ਦਿਲਾਂ ਨੂੰ ਦਿੰਦੇ ਸੀਗੇ। ਪਾਤਰ ਸਾਹਿਬ ਨਾਲ ਅਕਸਰ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ ਸੀਗੀਆਂ, ਜਦੋਂ ਮੈਂ ਅਤੇ ਸਰਦੂਲ ਹੋਰੀ ਨਵੇਂ ਨਵੇਂ ਸਟਾਰਟ ਹੋਏ ਸੀਗੇ। ਮੈਂ ਅਤੇ ਸਰਦੂਲ ਜੀ ਨੇ ਜਿਹੜੇ ਡਿਊਟ ਵੀ ਗਾਏ ਨੇ, ਉਹ ਵੀ ਸਾਡੇ ਜਿਹੜੇ ਘਰਾਂ ਦੇ ਵਿੱਚ ਬੈਠ ਕੇ ਸਾਰੇ ਸੁਣ ਸਕਣ ਇੱਦਾਂ ਦੀ ਗਾਏ ਨੇ। ਜੋ ਦੁਨੀਆ 'ਤੇ ਆਇਆ ਉਹਨੇ ਕੁਛ ਨਾ ਕੁਛ ਦੇ ਕੇ ਜਾਣਾ ਸਮਾਜ ਨੂੰ। ਸੋ ਉਹਨਾਂ ਦੀਆਂ ਲਿਖਤਾਂ ਦੇ ਵਿੱਚੋਂ ਹਰ ਇੱਕ ਇਨਸਾਨ ਨੂੰ ਜਵਾਬ ਮਿਲਦਾ ਸੀਗਾ।
ਤਾਂ ਅਮਰ ਨੂਰੀ ਜੀ ਪਾਤਰ ਸਾਹਿਬ ਦੀ ਅੰਤਿਮ ਵਿਦਾਇਗੀ ਮੌਕੇ ਪਹੁੰਚੇ ਨੇ। ਨੂਰੀ ਜੀ, ਤੁਹਾਡੀਆਂ ਕੀ ਕੁਝ ਯਾਦਾਂ ਨੇ ਪਾਤਰ ਸਾਹਿਬ ਦੇ ਨਾਲ ਤੇ ਤੁਹਾਡੀ ਮੁਲਾਕਾਤ ਕਦੋਂ ਹੋਈ ਸੀ ਪਾਤਰ ਸਾਹਿਬ?
ਪਾਤਰ ਸਾਹਿਬ ਨਾਲ ਅਕਸਰ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ ਸੀਗੀਆਂ, ਜਦੋਂ ਮੈਂ ਅਤੇ ਸਰਦੂਲ ਹੋਰੀ ਨਵੇਂ ਨਵੇਂ ਸਟਾਰਟ ਹੋਏ ਸੀਗੇ, ਕਦੇ ਦੂਰਦਰਸ਼ਨ 'ਤੇ, ਕਦੇ ਕਿਸੇ ਨਾ ਕਿਸੇ ਸਾਹਿਤਕ ਪ੍ਰੋਗਰਾਮ ਦੇ ਵਿੱਚ। ਗੁਰਭਜਨ ਅੰਕਲ ਹੋਰਾਂ ਦੇ ਨਾਲ ਕਈ ਵਾਰੀ ਪ੍ਰੋਗਰਾਮ ਹੁੰਦੇ ਸੀਗੇ ਇਹਨਾਂ ਦੇ, ਅਤੇ ਉੱਥੇ ਵੀ ਮੁਲਾਕਾਤ ਹੁੰਦੀ ਸੀਗੀ। ਅਤੇ ਹੁਣ ਜਿਹੜੀ ਲਾਸਟ ਮੁਲਾਕਾਤ ਹੋਈ ਸੀਗੀ, ਨਿਰਮਲ ਜੋੜਾ ਜੀ ਦੇ ਬੇਟੇ ਦਾ ਵਿਆਹ ਸੀ, ਵੀਨੇ ਦਾ, ਅਤੇ ਅਸੀਂ ਸਟੇਜ ਦੇ ਉੱਤੇ ਸਾਰੇ ਗਾ ਰਹੇ ਸੀਗੇ, ਜੱਸੀ, ਜਸਵੀਰ ਜੱਸੀ, ਮੈਂ ਸੀਗੀ, ਅਤੇ ਅਸੀਂ ਸਾਰੇ ਗਾ ਰਹੇ ਸੀ ਸਟੇਜ 'ਤੇ, ਜਸਮੇਰ ਢੱਟ ਜੀ ਸਾਰੇ ਖੜ੍ਹੇ ਸੀਗੇ। ਅਤੇ ਉਹ surjit patar ਜੀ ਨੂੰ ਜਦੋਂ ਉੱਤੇ ਬੁਲਾਇਆ ਵੀ ਤੁਸੀਂ ਸਾਡੇ ਨਾਲ ਇੰਜੋਏ ਕਰੋ, ਫਿਰ ਉਹਨਾਂ ਨੂੰ ਉੱਥੇ ਨਾਲ ਡਾਂਸ ਕਰਵਾਇਆ, ਮਤਲਬ ਇੰਜੋਏ ਕਰ ਰਹੇ ਸੀ ਸਾਰੇ ਜਾਣੇ ਵਿਆਹ ਦੇ ਵਿੱਚ। ਉਹ ਲਾਸਟ ਮੁਲਾਕਾਤ ਸੀਗੀ। ਅਤੇ ਇੱਕ ਵਾਰੀ ਜਸ ਹੁਣ ਡੇਢ ਦੋ ਦੋ ਕੁ ਮਹੀਨੇ ਪਹਿਲਾਂ ਸੀ ਐਮ ਸਾਹਿਬ ਦੇ ਹੋਮ ਦੇ ਵਿੱਚ ਬਸ ਪੰਜ ਕੁ ਮਿੰਟ ਲਈ ਉਹ ਨਿਕਲ ਰਹੇ ਸੀ, ਮੈਂ ਅੰਦਰ ਜਾ ਰਹੀ ਸੀਗੀ, ਉਦੋਂ ਮੇਰੀ ਬਸ ਪੰਜ ਕੁ ਮਿੰਟ ਲਈ ਖੜ੍ਹ ਕੇ ਸਤਿ ਸ਼੍ਰੀ ਅਕਾਲ ਵਗੈਰਾ ਇੱਦਾਂ ਹੀ ਹੋਈ ਸੀਗੀ।
ਮੈਨੂੰ ਲੱਗਦਾ ਬਹੁਤ ਘੱਟ ਜਿਹੜੇ ਆ ਕਲਾਕਾਰ ਹੋਣਗੇ ਜਿਹੜੇ ਅਜਿਹੀ ਸ਼ਖਸ ਜਿਹੜੀ ਸਾਹਿਤ ਸ਼ਖਸੀਅਤਾਂ ਦੇ ਬਹੁਤ ਨੇੜੇ ਹੋਣਗੇ। ਤਾਂ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਮੈਂ ਪਹਿਲਾਂ ਤੋਂ ਹੀ ਅਸੀਂ ਸਰਦੂਲ ਜੀ ਹੋਣਾਂ ਦੇ ਸਮੇਂ ਦੀ ਤੁਸੀਂ ਯਾਦ ਸਾਂਝੀ ਕਰ ਰਹੇ ਹੋ, ਤਾਂ ਮੈਨੂੰ ਲੱਗਦਾ ਕਿ ਬਹੁਤ ਘੱਟ ਕਲਾਕਾਰ ਨੇ ਜਿਨ੍ਹਾਂ ਦੀ ਸਾਂਝ ਅਜਿਹੀ ਸ਼ਖਸੀਅਤ।
ਅਸੀਂ ਅਸਲ ਦੇ ਵਿੱਚ ਅਸੀਂ ਹਮੇਸ਼ਾ ਗਾਇਆ ਹੀ ਸਾਹਿਤਕ ਆ, ਅਤੇ ਬਾਕੀ ਅਸੀਂ ਮੈਂ ਅਤੇ ਸਰਦੂਲ ਜੀ ਨੇ ਜਿਹੜੇ ਡਿਊਟ ਵੀ ਗਾਏ ਨੇ, ਉਹ ਵੀ ਸਾਡੇ ਜਿਹੜੇ ਘਰਾਂ ਦੇ ਵਿੱਚ ਬੈਠ ਕੇ ਸਾਰੇ ਸੁਣ ਸਕਣ ਇੱਦਾਂ ਦੀ ਗਾਏ ਨੇ। ਪਰ ਜਿਹੜੀ ਸਾਡੀ ਰੂਹ ਆ, ਜਿਹੜਾ ਸਾਡਾ ਆਪਣਾ ਪਰਸਨਲ ਸਾਡੀ ਜਿਹੜੀ ਚੁਆਇਸ ਸੀਗੀ, ਅਸੀਂ ਜੋ ਸੁਣਦੇ ਸੀ ਘਰੇ ਬੈਠ ਕੇ, ਮੈਂ ਅਤੇ ਸਰਦੂਲ ਜੀ, ਬੱਚੇ ਵੀ ਉਹ ਸ ਸੂਫੀ ਸਾਹਿਤ ਇੱਦਾਂ ਦੀਆਂ ਚੀਜ਼ਾਂ ਸੁਣਦੇ ਸੀਗੇ। surjit patar ਜੀ ਨੂੰ ਅਸੀਂ ਬਹੁਤ ਸੁਣਦੇ ਹਾਂ ਅਤੇ ਗਾਉਂਦੇ ਵੀ ਸੀਗੇ ਸੁਰ ਸਰਦੂਲ ਜੀ ਮਹਿਫਲਾਂ ਦੇ ਵਿੱਚ ਸੁਰਜੀਤ ਪਾਤਰ ਜੀ ਨੂੰ ਗਾਉਂਦੇ ਸੀ। ਹੁਣ ਮੇਰਾ ਬੇਟਾ ਅਲਾਪ ਸਿਕੰਦਰ ਆਪਣੇ ਹਰ ਪ੍ਰੋਗਰਾਮ 'ਤੇ ਗਾਉਂਦਾ ਹੈ, ਮੈਂ ਰਾਹਾਂ 'ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਉਹ ਉਹ ਉਹਨੇ ਹਰ ਮਹਿਫਲ ਦੇ ਵਿੱਚ ਗਾਉਣਾ ਹੀ ਗਾਉਣਾ ਹੁੰਦਾ ਮੇਰੇ ਬੇਟੇ ਅਲਾਪ ਨੇ। ਔਰ ਸਾਡੇ ਘਰ ਦੇ ਵਿੱਚ ਵੀ ਉਹਨਾਂ ਦੀਆਂ ਕਿਤਾਬਾਂ ਪਈਆਂ ਨੇ, ਮੈਂ ਪੜ੍ਹਦੀ ਰਹਿੰਦੀ ਹਾਂ ਉਹਨਾਂ ਦੀਆਂ ਕਿਤਾਬਾਂ ਨੂੰ, ਕਿਉਂਕਿ ਉਹ ਬਹੁਤ ਹੀ ਸੱਚੀ ਸੁੱਚੀ, ਬੜੀ ਸ਼ਾਂਤ, ਬੜੀ ਪਿਆਰੀ ਰੱਬੀ ਰੂਹ ਸੀਗੀ। ਕਿਉਂਕਿ ਬੰਦੇ ਦੀ ਜਿਹੋ ਜਿਹੀ ਬਿਰਤੀ ਹੁੰਦੀ ਆ ਨਾ, ਉਹੋ ਜਿਹਾ ਹੀ ਉਹਦੇ ਅੰਦਰੋਂ ਲਫ਼ਜ਼ ਨਿਕਲਦੇ ਨੇ, ਉਹਦੇ ਗਾਣੇ 'ਚੋਂ, ਉਹਦੀ ਕਲਮ ਦੇ ਵਿੱਚੋਂ। ਸੋ ਉਹਨਾਂ ਦੀ ਕਲਮ ਦੇ ਵਿੱਚੋਂ ਵੀ ਉਹਨਾਂ ਦੇ ਜੋ ਖਿਆਲ ਸੀ, ਜੋ ਜਿੱਦਾਂ ਦੀ ਉਹਨਾਂ ਦੀ ਬਿਰਤੀ ਸੀਗੀ, ਉਹੋ ਜਿਹੀ ਉਹਨਾਂ ਦੀ ਸ਼ਾਇਰੀ ਸੀਗੀ। ਸੋ ਇਹ ਜਿਹੀ ਜਿਹੜੀ ਸ਼ਾਇਰੀ ਹੁੰਦੀ ਆ, ਉਹ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਲਈ ਇੱਕ ਮੈਸੇਜ ਹੁੰਦਾ, ਬਹੁਤ ਸੋਹਣਾ ਮੈਸੇਜ ਹੁੰਦਾ। ਅਗਰ ਕੋਈ ਡਿੱਗ ਰਿਹਾ ਹੈ ਬੱਚਾ ਡਿਪਰੈਸ਼ਨ ਦੇ ਵਿੱਚ ਆ, ਤਾਂ ਵੀ ਉਹਨਾਂ ਦੀਆਂ ਐਸੀਆਂ ਲਿਖਤਾਂ ਨੇ ਕਿ ਉਹਨਾਂ ਨੂੰ ਖੜ੍ਹਾ ਕਰਦੇ ਆ ਉਹ। ਜਿਵੇਂ ਉਹਨਾਂ ਦੀ ਸੀਗੀ ਕਿ ਜੇ ਮਤਲਬ ਉਹਦਾ ਇਹ ਸੀਗਾ ਕਿ ਜੇ ਪੱਤਝੜ ਆ ਗਈ ਆ ਤਾਂ ਫਿਰ ਕੀ ਹੋ ਗਿਆ, ਤੂੰ ਅਗਲੀ ਜਿਹੜੀ ਰੁੱਤ ਆਉਣ ਵਾਲੀ ਆ ਉਹਦੇ ਵਿੱਚ ਯਕੀਨ ਰੱਖ ਅਤੇ ਮੈਂ ਕਲਮਾਂ ਕਿਤੋਂ ਲੈ ਕੇ ਆਉਂਦਾ ਅਤੇ ਤੂੰ ਫੁੱਲਾਂ ਜੋਗੀ ਜਗ੍ਹਾ ਰੱਖੀ। ਅਤੇ ਉਹ ਮਤਲਬ ਕਿ ਵੀ ਇੱਦਾਂ ਦੇ ਹੌਸਲੇ ਟੁੱਟੇ ਹੋਏ ਦਿਲਾਂ ਨੂੰ ਦਿੰਦੇ ਸੀਗੇ। ਅਤੇ ਬਾਕੀ ਇੱਕ ਉਹਨਾਂ ਦੇ ਅੰਦਰ ਇੱਕ ਕੋਨਫੀਡੈਂਸ ਸੀਗਾ ਕਿ ਮੈਂ ਰਾਹਾਂ 'ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਉਹ ਇੱਕ ਇੱਕ ਬੱਚਿਆਂ ਨੂੰ ਦੱਸਿਆ ਕਿ ਤੇਰੇ ਅੰਦਰ ਇੱਕ ਨਿਵੇਕਲੀ ਚੀਜ਼ ਆ, ਤੂੰ ਹਰ ਬੰਦਾ ਇੱਕ ਯੂਨੀਕ ਆ, ਰੱਬ ਨੇ ਬਣਾ ਕੇ ਭੇਜਿਆ, ਅਤੇ ਹਰ ਬੰਦੇ ਦੇ ਅੰਦਰ ਇੱਕ ਆਪਣਾਪਣ ਹੈਗਾ ਕੁਛ, ਜੋ ਦੁਨੀਆ 'ਤੇ ਆਇਆ ਉਹਨੇ ਕੁਛ ਨਾ ਕੁਛ ਦੇ ਕੇ ਜਾਣਾ ਸਮਾਜ ਨੂੰ। ਸੋ ਉਹਨਾਂ ਦੀਆਂ ਲਿਖਤਾਂ ਦੇ ਵਿੱਚੋਂ ਹਰ ਇੱਕ ਇਨਸਾਨ ਨੂੰ ਜਵਾਬ ਮਿਲਦਾ ਸੀਗਾ। ਅਤੇ ਉਹ ਮੈਂ ਤਾਂ ਕਹਿੰਦੀ ਹਾਂ ਕਿ ਉਹ ਇੱਕ ਰੱਬੀ ਰੂਹ ਸੀਗੀ ਜਿਹੜੀ ਧਰਤੀ 'ਤੇ ਆਈ ਸੀ। ਇੱਦਾਂ ਦੀਆਂ ਰੂਹਾਂ ਅਮਰ ਹੁੰਦੀਆਂ ਨੇ, ਉਹ ਕਦੇ ਖਤਮ ਨਹੀਂ ਹੁੰਦੀਆਂ। ਸਰੀਰ ਦਾ ਚੋਲਾ ਜਿਹੜਾ ਉਹ ਛੱਡਣਾ ਪੈਂਦਾ ਹੈ, ਪਰ ਰੂਹਾਂ ਹਮੇਸ਼ਾ ਜਿਉਂਦਾ ਰਹਿੰਦੀਆਂ ਨੇ, ਲੋਕਾਂ ਦੇ ਦਿਲਾਂ ਦੇ ਵਿੱਚ ਧੜਕਦੀਆਂ ਨੇ, ਇਹਨਾਂ ਫਿਜ਼ਾਵਾਂ ਦੇ ਵਿੱਚ, ਇਸ ਕੁਦਰਤ ਦੇ ਵਿੱਚ, ਜਿਸ ਕੁਦਰਤ ਦੀ ਉਹਨਾਂ ਨੇ ਹਮੇਸ਼ਾ ਆਪਣੀ ਲਿਖਤ ਵਿੱਚ ਸਤੁਤੀ ਲਿਖੀ ਆ, ਉਹਨਾਂ ਦੇ ਵਿੱਚ ਉਹ ਕੁਦਰਤ ਹਮੇਸ਼ਾ, ਨੇਚਰ ਹਮੇਸ਼ਾ ਯਾਦ ਰੱਖੂਗੀ ਔਰ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਜਿਉਂਦੇ ਜਾਗਦੇ ਨੇ।
ਬੇਬੇ, ਤੁਸੀਂ ਕਿਹਾ ਕਿ ਪਾਤਰ ਸਾਹਿਬ ਸਾਡੇ ਦਿਲਾਂ 'ਚ ਜਿਉਂਦੇ ਜਾਗਦੇ ਨੇ, ਪਰ ਬਹੁਤ ਸਾਰੇ ਲੋਕਾਂ ਨੂੰ ਲੱਗ ਰਿਹਾ ਕਿ ਪਾਤਰ ਸਾਹਿਬ ਦਾ ਜਾਣਾ ਸਾਹਿਤ ਜਗਤ ਲਈ, ਪੰਜਾਬੀ ਦੇ ਲਈ, ਪੰਜਾਬ ਮਾਂ ਬੋਲੀ ਪੰਜਾਬੀ ਦੇ ਲਈ ਤੇ ਪੰਜਾਬੀਆਂ ਦੇ ਲਈ ਬਹੁਤ ਵੱਡਾ ਘਾਟਾ ਹੈ।
ਦੇਖੋ, ਜਦੋਂ ਇਹੋ ਜਿਹੀਆਂ ਰੂਹਾਂ ਜਾਂਦੀਆਂ, ਘਾਟਾ ਤਾਂ ਇੱਦਾਂ ਹੁੰਦਾ ਕਿ ਪਤਾ ਨਹੀਂ ਉਹਨਾਂ ਦੇ ਅੰਦਰ ਹਜੇ ਹੋਰ ਕਿੰਨੇ ਕੁ ਵੱਡੇ ਵੱਡੇ ਸਮੁੰਦਰ ਸੀਗੇ ਲਿਖਤ ਦੇ, ਕਿੰਨਾ ਕੁਛ ਹਜੇ ਸਾਨੂੰ ਹੋਰ ਉਹਨਾਂ ਨੇ ਦੇਣਾ ਸੀਗਾ। ਪਰ ਜੋ ਉਹਨਾਂ ਨੇ ਹੁਣ ਤੱਕ ਲਿਖਿਆ ਏ, ਜੇ ਲੋਕਾਂ ਨੂੰ ਉਹੀ ਸਮਝ ਆ ਜਾਵੇ, ਮੈਂ ਕਹਿੰਦੀ ਹਰ ਬੰਦੇ ਦੀ ਜ਼ਿੰਦਗੀ ਤਰ ਜੂਗੀ। ਔਰ ਉਹੀ ਜੋ ਲਿਖਿਆ ਹੋਇਆ ਉਹਨੂੰ ਪੜ੍ਹਨ ਅਤੇ ਉਹਨੂੰ ਗਾਉਣ, ਉਹਨੂੰ ਆਪਣੇ ਮਨਾਂ 'ਚ ਵਸਾਉਣ ਔਰ ਉਹੇ ਜਿਹੇ ਰਾਹ 'ਤੇ ਤੁਰਨ, ਮੇਰੇ ਖਿਆਲ ਪਾਤਰ ਸਾਹਿਬ ਉਹਨਾਂ ਦੇ ਨਾਲ ਨਾਲ ਰੂਹ ਨਾਲ ਹੀ ਤੁਰੂਗੀ ਉਹਨਾਂ ਦੇ। ਕਿਉਂਕਿ ਜਿਹਨੂੰ ਤੁਸੀਂ ਬਹੁਤ ਮੁਹੱਬਤ ਕਰਦੇ ਹੋ, ਸਤਿਕਾਰ ਸਨਮਾਨ ਦਿੰਦੇ ਹੋ ਕਿਸੇ ਕਲਾਕਾਰ ਨੂੰ, ਕਿਸੇ ਸ਼ਾਇਰ ਨੂੰ, ਤਾਂ ਉਹ ਕਿਤੇ ਜਾਂਦੇ ਨਹੀਂ ਹੈਗੇ। ਜਦੋਂ ਤੁਸੀਂ ਯਾਦ ਕਰਦੇ ਹੋ ਤੁਹਾਡੇ ਨਾਲ ਹੀ ਹੁੰਦੇ ਨੇ। ਜਦੋਂ ਵੀ ਤੁਸੀਂ ਕਿਸੇ ਦਾ ਧਿਆਨ ਕਰਦੇ ਹੋ, ਕਿਸੇ ਵੀ ਰੂਹ ਦਾ ਧਿਆਨ ਕਰਦੇ ਹੋ, ਜ਼ਿਆਦਾ ਧਿਆਨ ਕਰਨ ਲੱਗ ਜਾਂਦੇ ਹੋ ਉਸ ਰੂਹ ਦਾ, ਉਹਦੇ ਗੁਣ ਅਵਗੁਣ ਵੀ ਤੁਹਾਡੇ ਵਿੱਚ ਆ ਜਾਂਦੇ ਨੇ।
ਇਸ ਕਰਕੇ ਮੈਂ ਇਹ ਕਹਿੰਦੀ ਹਾਂ ਕਿ ਜਦੋਂ ਤੁਸੀਂ ਚੰਗੇ ਲੋਕਾਂ ਨੂੰ ਯਾਦ ਕਰਦੇ ਹੋ, ਚੰਗੇ ਕਲਾਕਾਰਾਂ ਨੂੰ ਯਾਦ ਕਰਦੇ ਹੋ, ਚੰਗੇ ਲੋਕਾਂ ਦੇ ਗਾਣੇ ਸੁਣਦੇ ਹੋ, ਚੰਗੇ ਸ਼ਾਇਰਾਂ ਨੂੰ ਸੁਣਦੇ ਹੋ ਅਤੇ ਉਹਨਾਂ ਨੂੰ ਗਾਉਂਦੇ ਹੋ, ਤਾਂ ਉਹਨਾਂ ਦੀ ਰੂਹ ਦਾ ਜਿਹੜਾ ਇੱਕ ਕਹਿੰਦੇ ਆਸ਼ੀਰਵਾਦ ਹੁੰਦਾ ਨਾ, ਉਹ ਤੁਹਾਡੇ ਨਾਲ ਹੀ ਹੁੰਦਾ। ਉਹ ਕਿਤੇ ਨਹੀਂ ਗਏ ਹੈਗੇ, ਉਹ ਹਮੇਸ਼ਾ ਸਾਡੇ ਵਿੱਚ ਹੀ ਰਹਿਣਗੇ।
ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਤਾਂ ਇਸ ਅਮਰ ਨੂਰੀ ਕਹਿੰਦੇ ਕਿ ਉਹ ਕਿਤੇ ਨਹੀਂ ਗਏ, ਉਹ ਸਾਡੇ ਵਿੱਚ ਨੇ। ਤਾਂ ਉਹ ਉਹਨਾਂ ਦੀ ਜਿਹੜੀ ਯਾਦ ਹੈ, ਉਹਨਾਂ ਦੀ ਜਿਹੜੀਆਂ ਕਵਿਤਾਵਾਂ ਨੇ, ਹੋਰ ਜਿਹੜੀਆਂ ਲਿਖਤਾਂ ਨੇ, ਉਹ ਸਾਡੇ ਨਾਲ ਨੇ ਤੇ ਉਹ ਸਾਡੇ ਨਾਲ ਨੇ। ਤਾਂ ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਸ਼ੇੜੀ, ਲੁਧਿਆਣਾ।